ਸਤਿ ਸ਼੍ਰੀ ਅਕਾਲ ਮੇਰਾ ਨਾਮ ਹਰਜੀਤ ਸਿੰਘ ਲੋਪੋਂ ਜੀ ਆ ਡੀਕੇ ਸਿੱਧੂ ਪਰ ਅੱਜ ਕੋਈ ਰੇਲ ਪਟੜੀ ਦੇ ਬਕਤੀ ਕਾਰਨ ਸੀ ਇਹਦਾ ਕਾਰਨ ਇਹ ਹੈ ਜੀ ਵੀ ਕੁਝ ਸ਼ਾਂਤੀਆਂ ਸੰਨਾ ਸੋਸ਼ਲ ਮੀਡੀਆ ਦੇ ਪਾਰ ਇਹ ਬਾਈਡਾਂ ਲਿਖ ਲੇ ਕੇ ਵੀ ਇਹ ਮੋਰਚਾ ਖਰਾਬ ਹੋ ਰਿਹਾ ਮੋਰਚਾ ਘਟ ਰਿਹਾ ਉਹਨਾਂ ਨੂੰ ਦੱਸਣ ਵਾਸਤੇ ਪੂਰੇ ਭਾਰਤ ਦੇ ਵਿੱਚ ਕੱਲੇ ਪੰਜਾਬ ਦੀ ਨਹੀਂ ਪੂਰੇ ਭਾਰਤ ਦੇ ਵਿੱਚ ਇਹ ਲੋਕੋ ਅੰਦਲੋਂ ਹੋ ਰਿਹਾ ਤਾਂ ਜੋ ਜਿਹੜੇ ਸਾਡੇ ਵੀ ਪਿੱਛੇ ਬੈਠੇ ਨੇ ਇਹਨਾਂ ਨੂੰ ਇਹ ਮਹਿਸੂਸ ਹੋ ਸਕੇ ਵੀ ਇਹ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਆ ਜੀ ਸਭ ਤੋਂ ਸਭ ਜਦੋਂ ਬੜੀ ਹੱਦ ਤੱਕ ਨਾਲ ਚੱਲ ਨਹੀਂ ਰਹਿਤੀ ਕਾਰਨ ਆਉਂਦਾ ਕੋਈ ਸਿਆਸੀ ਹੈ ਕੋਈ ਸਿਆਸੀ ਬੰਦੇ ਨੇ ਜੀ ਤੁਸੀਂ ਇੱਥੇ ਖੜੇ ਹੋ ਇੱਕ ਦੋ ਪੰਜਾਬ ਦੇ ਲੋਕ ਆ ਜਿਹੜੇ ਜਿਹੜਾ ਨਾਮ ਨਾਲ ਜਿਹੜੇ ਉਹ ਨਾਲ ਗੁਰੂ ਦੇਖੋ ਜੀ ਆਪਣੇ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣੀ ਜਾਣਦੇ ਉਹ ਪਹਿਲਾਂ ਵੀ 88 ਜੀ ਆਪਣੇ 88 ਜੀ ਅੰਦੋਵਾਂ ਤੇ ਡੀ ਚੰਡੀਗੜ੍ਹ ਵਾਲਾ ਇਸ ਕਰਕੇ ਆਪਣੇ ਇਲਾਕੇ ਲੋਕਾਂ ਨਾਲ ਜਾਨ ਖੁਸ਼ ਨਹੀਂ ਹੈਗੀ ਜਿਹੜਾ ਵੇਖੋ ਆਪਣੇ ਘਰੇ ਬੈਠੇ ਨੇ ਹੋਜੀ ਤੇ ਜਿਹੜਾ ਸੂਚਕ ਵਾਲੇ ਲੋਕ ਤਾਂ ਗੈਰ ਰਾਜਨੀਤਿਕ ਤੇ ਰਾਜਨੀਤਿਕ ਕੀ ਫਰਕ ਹੈ ਜਿਹੜਾ ਜੀ ਆਪਣਾ ਗੈਰ ਰਾਜਨੀਤਿਕ ਉਹ ਤਾਂ ਜੀ ਆਪਣੇ ਕਿਸਾਨਾਂ ਮੌਜੂਦਾ ਮੋਰਚਾ ਜੀ ਜਿਹੜਾ ਸਿਆਸੀ ਮੋਰਚਾ ਤੁਹਾਨੂੰ ਪਤਾ ਹੀ ਸਿਆਸਤ ਫਿਰ ਉਹ ਸਰਕਾਰ ਵਈ ਹੋ ਗਈ ਕਿਸਮ ਦਾ ਤੇ ਰਾਜਨੀਤੀ ਤਾਂ ਅੱਜਕੱਲ ਹਰ ਇੱਕ ਜਿਹੜੇ ਵੀ ਕਹਿੰਗੇ ਪਰ ਰਾਜਨੀਤੀ ਆ ਨਾ ਅਸੀਂ ਇਹ ਉੱਥੋਂ ਗੱਲ ਕਰਕੇ ਦੁਬਾਰਾ ਦਿੱਲੀੋਂ ਜਦੋਂ ਵਾਪਸ ਆਏ ਸੀ ਵੀ ਕੋਈ ਵੀ ਜਿਹੜਾ ਬੰਦਾ ਸਿਆਸੀ ਹੋਊਗਾ ਉਹ ਕਿਸਾਨਾਂ ਦਾ ਕੋਈ ਨਹੀਂ ਹੋ ਸਕਦਾ ਬਾਕੀ ਜਿਹੜੇ ਬੰਦੇ ਇਹ ਗੱਲ ਕਹਿੰਦੀਆਂ ਨੇ ਜਿਵੇਂ ਟਰੈਕਟਰ ਮਾਰਚ ਕਰਦੇ ਨੇ ਜਾਂ ਕੁਝ ਕਰਦੇ ਨੇ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ ਤੁਸੀਂ ਕਹਿੰਦੇ ਟਰੈਕਟਰ ਮਾਰਚ ਕਰਨ ਦੇ ਦੋ ਕਾਰਨ ਹੈ ਜੀ ਇੱਕ ਤਾਂ ਉਹਨਾਂ ਨੂੰ ਲੋਕ ਛੱਡ ਛੱਡ ਕੇ ਆਪ ਮਾਰ ਰਹੇ ਸ਼ੰਭੂ ਅਪਰੇ ਖਰੋੜੀ ਬਾਰਡਰ ਵੱਲ ਜਾ ਰਹੇ ਨੇ ਉਹ ਨੌਜਵਾਨਾਂ ਇੱਥੇ ਵਿਜੀ ਰੱਖਾ ਜਾਂਦੇ ਨੇ ਵੀ ਸਾਡੇ ਨੌਜਵਾਨਾਂ ਕੋਈ ਨਾ ਕੋਈ ਇੱਥੇ ਆਪਾਂ ਆਪਣੇ ਪ੍ਰੋਗਰਾਮ ਆਪ ਜਿੰਦੇ ਰਹਿਣ ਜੀ ਹਾਂਜੀ ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਕਤਾ ਜ਼ਿਲ੍ਹਾ ਬਰਨ ਪ੍ਰਧਾਨ ਲੁਧਿਆਣਾ ਸਬਿੰਦਰ ਸਿੰਘ ਬੱਗਾ ਜੀ ਮੇਰਾ ਬੋਲ ਰੱਖੋ ਅੰਦੋਲਨ ਚੱਲ ਰਿਹਾ ਹੈ ਠੀਕ ਹੈ ਨਾ ਜੰਦੂ ਇਹ ਇਹ ਲੋਕੋ ਅੰਦੋਲਨ ਨੇ ਅਸੀਂ ਜਿਹੜਾ ਪ੍ਰੋਟੈਸਟ ਚੱਲਦੇ ਨੇ ਐਮਐਸਪੀ ਨੂੰ ਲੈ ਕੇ ਗਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਬੋਲੋ ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ ਜਿਹੜੀਆਂ 2020 ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ ਇਵੇਂ ਕਿ ਕੁਝ ਲੋਕ ਜਿਹੜਾ ਅੰਦੋਲਨ ਕਰ ਰਿਹਾ ਹੈ ਥਾ ਸ਼ੰਭੂ ਮਾਟਰੇ ਚੱਲ ਤੇ ਸਖਤ ਪ੍ਰਸ਼ਾਸਨ ਮੋਚੇ ਜਿਵੇਂ ਬੰਦਿਆ ਨਹੀਂ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਅੰਦੋਲਨ ਸ਼ੁਰੂ ਕੀਤਾ ਉਹ ਕੋਈ ਤਰੀਕਾ ਨਹੀਂ ਮਿਲ ਸੀਗਾ ਕਿਸੇ ਕਰਕੇ ਜੋ ਤੇ ਮੌਤਾਂ ਹੋਈਆਂ ਨੇ ਤੇ ਕਿਤੇ ਪਲਾਨ ਹੁੰਦਾ ਤਾਂ ਸ਼ਹਿਰੋਂ ਤੇ ਕੁਛੇ ਮੌਤਾ ਨਾ ਹੁੰਦਾ ਨਹੀਂ ਉਹ ਸਾਰਾ ਕੁਝ ਲਾਂਬੰਦ ਕਰਕੇ ਤੁਰੇ ਆ ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰੇ ਆ ਤੇ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਉਸ ਵਾਅਦੇ ਮੁਤਾਬਕ ਅਸੀਂ ਜੇ ਵਾਅਦਾ ਖਲਾਫੀ ਕੀਤੀ ਹੈ ਤਾਂ ਅਸੀਂ ਤੁਰਿਆਂ ਤੇ ਇਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ ਸਰਕਾਰ ਬਦਲਦੀ ਆ। ਨਾ ਕੋਈ ਗੱਲ ਹੁੰਦੀ ਆ ਤੁਹਾਡਾ ਤਾਂ ਇਹ ਸਰਕਾਰ ਨਾਲ ਵੈਸਾ ਵਾਅਦਾ ਨਾ ਅਸੀਂ ਇਹਦੇ ਮੂਰੇ ਹੀ ਧਰਨਾ ਲਾਵਾਂਗੇ। ਇਹਦੇ ਮੂਤੇ ਮੰਨ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨਾਂ ਨਵਾਉਣ ਨਵਾਇਆ ਜਾਵੇ। ਨਹੀਂ ਬਾਕੀ ਨਹੀਂ ਦੱਸਦੇ ਕਿਸਾਨ ਮੋਰਚਾ ਤੁਹਾਨੂੰ ਲੱਗਦਾ ਕਿ ਤੁਹਾਡਾ ਸਾਥ ਨਹੀਂ ਲੱਗੇ ਆ ਰਹੀਆਂ? ਹਾਂਜੀ ਸ਼ੋਨਾ ਹੋ ਰਿਹਾ ਜੀ ਵੀ ਲੱਗਣਗੀਆਂ ਉਹ ਲੱਗਣਾ ਚਾਹੀਦਾ। ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾ ਕੈਡਰਾ ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਦੇ ਨਹੀਂ ਲੜਾਈ ਲੜਾਈ ਤਾਂ ਸਾਰੇ ਸਾਂਝੀਆਂ ਕਿਉਂ ਜਦੋਂ ਸਯੁਕਤ ਮੋਰਚੇ ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਂਝੀਆਂ ਸੀਗੀਆਂ ਤੇ ਅੰਦੋਲਨ ਅਸੀਂ ਸਮਾਪਤ ਇਕੱਠਿਆਂ ਨੇ ਕਰਿਆ ਸੀ ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ ਤੇ ਜੇ ਉਹ ਆਗੂ ਨੇ ਵੱਡੇ ਨੇ ਕਹਉਂਦੇ ਨੇ ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀਗਾ ਸਾਡੇ ਨਾਲ ਤੁਰਨਾ ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਅੰਦੋਲਨ ਇਕੱਠੇ ਕਰਨਾ ਤਾਂ ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਅਲੱਗ-ਅਲੱਗ ਥੋੜਾ ਜਿਹਾ ਇੱਕ ਕਾਰਨ ਆ ਜੀ ਜਿਵੇਂ ਸੁਜੋਗ ਤੋਂ ਮੋਰਚੇ ਦਾ ਸੰਵਿਧਾਨ ਸੀ ਕਿ ਆ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਝ ਮਰਜ਼ੀ ਹੋ ਗਿਆ ਇਲیکشن ਲੜ ਲਈ ਕਿਸੇ ਨੇ ਕੋਈ ਤਰ੍ਹਾਂ ਤਰ੍ਹਾਂ ਦੇ ਬੰਦੇ ਸੀਗੇ ਪੋਲਿਟੀਕਲ ਵੀ ਸੀ ਵੀ ਅੱਜ ਤੋਂ ਬਾਅਦ ਕੋਈ ਬੰਦਾ ਪੋਲਿਟੀਕਲ ਨਹੀਂ ਹੋਊਗਾ ਖਾਸ ਤਕ ਨਹੀਂ ਜਾਊਗਾ ਪਰ ਸਾਡੇ ਕੁਝ ਬੰਦਿਆਂ ਦੇ ਦਿਮਾਗ ਦੇ ਵਿੱਚ ਸੀਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤਿਕ ਕੀੜਾ ਦੌੜਨ ਲੱਗਿਆ ਤਾਂ ਉਹਦੀ ਬਦਕਿਸਮਤੀ ਇਹ ਹੋਈ ਆ ਤੋੜ ਦਾ ਵੱਡਾ ਕਾਰਨ ਹੋਇਆ ਸਜੁਗਤ ਸਮਾਜ ਮੋਰਚਾ ਸਜੁਗਤ ਨਕਸਾਨ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ ਕਿਹਦਾ ਕਹਿਣ ਦਾ ਮਤਲਬ ਹੈ ਵੀ ਆਪਣਾ ਫਾਇਦਾ ਦੇਖਿਆ ਉਹਨਾਂ ਨੇ ਦੇਖੋ ਜੀ ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਫਾਇਦਾ ਦੇਖਿਆ ਕਿਸ ਜੁਗਤ ਕੁਸਾਨ ਮੋਰਚਾ ਸਮੁੱਤੀ ਕਿਸਾਨ ਕਿਸਾਨੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ ਤਾਂ ਉਹਦੇ ਵਿੱਚੋਂ ਜਦੋਂ ਅਸੀਂ ਕੋਈ ਆਪਣੇ ਵਾਸਤੇ ਲਾਭ ਕੋਈ ਨਿੱਜੀ ਲਾਹਾ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ ਕੀ ਕਹਿਣਾ ਤੁਹਾਡੇ ਹੁਣ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਓਵੇਂ ਚੱਲਣ ਦਾ ਫਰਜ਼ ਬਣਦਾ ਜੀ ਉਹਨਾਂ ਦਾ ਜੀ ਨਾਮ ਹੈ ਤੁਹਾਡੇ ਸੰਤੋਖ ਸਿੰਘ ਨਗੜਾ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਉਹ ਰੇਲ ਰੋਕ ਕੋ ਬਾਰੇ ਕੀ ਕਹਿਣਾ ਚਾਹੁੰਦੇ ਆਂ ਅੰਦੋਲਨ ਕਰ ਰਹੇ ਹੋ ਰੇਨ ਰੋਕੂ ਦੇਖੋ ਜੀ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ ਦਿੱਲੀ ਮੋਦੀ ਸਰਕਾਰ ਨੇ ਸਾਨੂੰ ਨਹੀਂ ਜਾਣ ਦਿੱਤਾ ਲੋਕਤੰਤਰ ਦਾ ਘਾਣ ਹੋਇਆ ਸਾਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਜਦੋਂ ਸ਼ੰਭੂ ਬਾਰਡਰ ਤੇ ਸਾਨੂੰ ਰੋਕਿਆ ਗਿਆ ਮੂਰੇ ਫੋਰਸ ਲੱਗੀ ਹੋਈ ਹੈ ਜਿਵੇਂ ਇੱਕ ਦੁਸ਼ਮਣ ਦੇਸ਼ ਨਾਲ ਫੌਜ ਲੱਗੀ ਹੁੰਦੀ ਹੈ ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਉੱਥੇ ਹੋ ਰਿਹਾ ਹੈ 2-4 ਸਾਡੇ ਜਵਾਨ ਵੀ ਉੱਥੇ ਸ਼ਹੀਦ ਕਰ ਦਿੱਤੇ ਨੇ ਸਾਡੇ ਨੌਜਵਾਨ ਬੱਚੇ ਤੇ ਬਿਲਕੁਲ ਕਾਨੂੰਨ ਦੀ ਲੰਗਣਾ ਸਰਕਾਰ ਨੇ ਕੀਤੀ ਹੈ ਜਦ ਨਹੀਂ ਹੈਗਾ ਤਾਂ ਹੁਣ ਸਾਡੇ ਤੋਂ ਕੰਟੀਨਿਊ ਸਾਨੂੰ ਜਥੇਬੰਦੀਆਂ ਜਿਹੜੀਆਂ ਪ੍ਰੋਗਰਾਮ ਦੇ ਰਹੀਆਂ ਨੇ ਅਸੀਂ ਅੱਗੇ ਸੰਘਰਸ਼ ਹੋਰ ਤਿੱਖਾ ਕਰਾਂਗੇ ਅੱਜ ਦਾ ਸੰਘਰਸ਼ ਸਾਡਾ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚ ਸਾਡੇ ਨਾਲ ਹੋਰ ਵੀ ਸਾਡੀਆਂ ਕਈ ਕਾਫੀ ਸਹਿਯੋਗੀ ਜਥੇਬੰਦੀਆਂ ਨੇ ਉਹਦੇ ਭਾਰਤ ਦੇ ਵਿੱਚ ਅੱਜ ਸਾਡਾ ਰੋਲ ਰੋਕੂ ਜਿਹੜਾ ਅੰਦੋਲਨ ਹੈ 12 ਤੋਂ 4 ਵਜੇ ਤੱਕ ਕੀਤਾ ਗਿਆ ਉਹ ਤੋਂ ਬਾਅਦ ਜਿਹੜਾ ਸਾਨੂੰ ਜਥੇਬੰਦੀਆਂ ਹੋਰ ਹੁਕਮ ਕਰਨਗੇ ਆ ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ ਆਪਦੇ ਹੱਕਾਂ ਲਈ ਆ ਲੜਦੇ ਆ ਲੜਦੇ ਰਹਾਂਗੇ ਹੱਕ ਲੈ ਕੇ ਰਹਾਂਗੇ ਤੁਹਾਡੇ ਅੰਦੋਲਨ ਦੀ ਤੋਂ ਬਾਕੀ ਸਭ ਤੋਂ ਸਾਨੂੰ ਮੌਜੂਦ ਜਥੇਬੰਦੀਆਂ ਇਹ ਬਹਿਸ ਚੋਣਿਆਂ ਕੇ ਲਈ ਉਹ ਜੀ ਵਿਚਾਰਕ ਕੁਝ મતभेद ਹੋ ਸਕਦੇ ਨੇ ਸਾਡੀ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਨੇ ਸਾਡੇ ਨਾਲ ਦੱਲਿਆਰ ਸਾਹਿਬ ਵੀ ਨੇ ਤੇ ਸਾਡੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ ਕਿਉਂਕਿ ਸਾਡੀ ਜਥੇਬੰਦੀ ਬਹੁਤ ਵੱਡਾ ਵਿਸਤਾਰ ਵੀ ਕਰ ਚੁੱਕੀ ਆ ਕੇਰਲਾ ਤਾਮਿਲਨਾਡੂ ਉਤਰਾਖੰਡ ਇਧਰ ਰਾਜਸਥਾਨ ਜਾਨੀ ਕਿ ਬਗੈਰ ਇਧਰ ਹਰਿਆਣਾ ਸਾਰੇ ਸੂਬਿਆਂ ਦੇ ਵਿੱਚ ਸਾਡੀ ਜਥੇਬੰਦੀ ਹੈ ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਵੀ ਆਓ ਬਿਲਕੁਲ ਆਓ ਵੈਲਕਮ ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ ਸਾਡਾ ਇਤਰਾਜ਼ ਕਿਸੇ ਨਾਲ ਨਹੀਂ ਕੋਈ ਸਾਡੇ ਵੈਸੇ ਮਤ ਤੇ ਰੋ ਸਕਦੇ ਨੇ ਵਿਚਾਰਕ ਪਰ ਮੰਗਾਂ ਤੇ ਅਸੀਂ ਸਾਰੇ ਇਕੱਠੇ ਕੀ ਕਹਣਾ ਚਾਹਦੇ ਹੋ ਕਿ ਜਿੱਦਸੇ ਬੰਦੀਆਂ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਮਿਲਣ ਗਈਆਂ ਹਰ ਛੇ ਤਰੀਕੇ ਨਾਲ ਅੰਦੋਲਨ ਚੱਲਦਾ ਰਹੇਗਾ ਅੰਦੋਲਨਾਂ ਨੇ ਲੰਬਾ ਜਾਉ ਅੰਦੋਲਨ ਚਲਾਵਾਂਗੇ ਅੰਦੋਲਨ ਬਿਲਕੁਲ ਤਰੱਕੀ ਫਸਿਆ ਪੂਰੇ ਵਰਲਡ ਦੇ ਵਿੱਚ ਸਾਡਾ ਇਸ ਟਾਈਮ ਅੰਦੋਲਨ ਜਾ ਰਿਹਾ ਹੈ ਤੁਹਾਡੀ ਕਿਰਪਾ ਨਾਲ মিডিਆ ਦੇ ਸਹਿਯੋਗ ਨਾਲ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ মিডিਆ ਵਾਲਿਆਂ ਦਾ ਕਿਉਂਕਿ ਇਹ ਮੰਗਾਂ ਪਬਲਿਕਲੀ ਮੰਗਾਂ ਨੇ ਨਾ ਕੋਈ ਇਸ ਵਿੱਚ ਪਾਰਟੀ ਹੈ ਨਾ ਕੋਈ ਆਤਮਾ ਚੜ੍ਹੀ ਗੱਲ ਹੈ ਉਹ ਸਾਨੂੰ ਸਹਿਯੋਗ ਉਹਨਾਂ ਨੇ ਵੀ ਕਿਹਦੇ ਦੇਣੇ ਪੂ ਦੇ ਰਹੀਆਂ ਬੈਕਫੋਰਟ ਤੇ ਦੇ ਰਹੀਆਂ ਨੇ ਅੱਗੇ ਹੋ ਕੇ ਉਹਨਾਂ ਨੂੰ ਵੀ ਆਉਣਾ ਹੀ ਪੂ ਅੱਜ ਨਹੀਂ ਕੱਲ ਆ ਜਾਣਗੀਆਂ ਜਿਹੜੇ ਪਿਛਲਾ ਦੋ ਦਿਨ ਜਿਹੜੇ ਸਾਰੇ ਜੱਥੇ ਬੰਦੇਲੇ ਕੱਟੇ ਹੋ ਕੇ ਕਿੱਥੇ ਅੱਜਾ ਹੁਣ ਅਲੱਗ ਕਿਉਂ ਹੋ ਰਹੀਆਂ ਕਿ ਗੱਲੇ ਠੱਕੇ ਹੋਣ ਨਹੀਂ ਸਕਦੀਆਂ ਕੱਟੀਆਂ ਹੋ ਸਕਦੀਆਂ ਨੇ ਜੀ ਸਾਡੇ ਵਿਚਾਰਕ ਮਤ ਪੇਰੇ ਨੇ ਵੀ ਅਸੀਂ ਗੈਰ ਜਿਹੜੇ ਮਤ ਦੇ ਗੈਰ ਰਾਜਨੀਤਿਕ ਸਰਦੀ ਜਿਹੜੀ ਜਥੇਬੰਦੀ ਆ ਸੀ ਇੱਕ ਪਲੇਟਫਾਰਮ ਸਾਰੇ ਇਕੱਠੇ ਨੇ ਇਲੈਕਸ਼ਨ ਲੜੇ ਤੁਸੀਂ ਇਲੈਕਸ਼ਨ ਨਹੀਂ ਲੜੇ ਸਾਡੀਆਂ ਜਥੇਬੰਦੀਆਂ ਨੇ ਇਲੈਕਸ਼ਨ ਨਹੀਂ ਲੜੇ ਅਸੀਂ ਇਲੈਕਸ਼ਨ ਤੋਂ ਪਹਿਲੀ ਬਾਅਦ ਹੈ ਕੌਣ ਕਹਿੰਦਾ ਜੀ ਸਾਡੀ ਸੀ ਇਲੈਕਸ਼ਨ ਤੋਂ ਬਿਲਕੁਲ ਬਾਅਦ ਹੈ ਕੁਝ ਜਥੇਬੰਦੀਆਂ ਨੇ ਇਲੈਕਸ਼ਨ ਲੜਿਆ ਉਹਨਾਂ ਦੀ ਮਰਜ਼ੀ ਸੀ ਕਿ ਆ ਕੇ ਜਦੋਂ ਦਿੱਲੀ ਮੋਰਚੇ ਤੋਂ ਆਏ ਨੇ ਉਹ ਆ ਕੇ ਉਹਨਾਂ ਨੇ ਇਲੈਕਸ਼ਨ ਲੜ ਲਿਆ ਸਾਡੀ ਜਥੇਬੰਦੀ ਹੈ ਜਿਹੜੀ ਕਿਸਾਨ ਮਜ਼ਦੂਰ ਸਿਹਾਰਥ ਕਮੇਟੀ ਹੈ ਜਾਂ ਡੱਲੇਵਾਲ ਸਾਹਿਬ ਨੇ ਹੋਰ ਜਥੇਬੰਦੀਆਂ ਨੇ ਇਹਨਾਂ ਨੂੰ ਚੰਗਾ ਨਹੀਂ ਮੰਨਿਆ ਗੱਲਾਂ ਨੂੰ ਵੀ ਅਸੀਂ ਜਿਹੜੇ ਬੰਦੇ ਰਾਜਨੀਤਿਕ ਹੋ ਜਾਣ ਉਹ ਉਹ ਕਦੇ ਵੀ ਹੱਕ ਨਹੀਂ ਲੈ ਸਕਦੇ ਉਹ ਤਾਂ ਕਹਦੇ ਨਹੀਂ ਤੁਹਾਡੇ ਨਾਲ ਕੁਝ ਉਹਨਾਂ ਨਾਲ ਨਾਲ ਅਸੀਂ ਅਸੀਂ ਤਾਂ ਬਹੁਤ ਵਾਰੀ 14 ਮੀਟਿੰਗਾਂ ਉਹਨਾਂ ਨਾਲ ਕਰ ਚੁੱਕੇ ਨੇ ਭਿੰਦੇਰ ਸਾਹਿਬ 14 ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ ਨੇ ਵੀ ਆਓ ਪੰਜਾਬ ਦੇ ਦੇਸ਼ ਦੇ ਮਸਲੇ ਨੇ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਸਾਰਾ ਜੀ ਹੈ ਨੇੜੇ ਤੇੜੇ ਗੱਲ ਨਹੀਂ ਖੜੀ ਗੱਲ ਬਹੁਤ ਵੱਡੀ ਹੈ ਪਰ ਕੁਝ ਬਿਆਨ ਇਹ ਵੀ ਆ ਰਹੇ ਕਿ ਫੋਟੇ ਕੋਲ ਗਲਤਬਾਜੀ ਕੀਤੀ ਗਈ ਹੈ ਕੋਈ ਗਲਤਬਾਜੀ ਨਹੀਂ ਕੀਤੀ 4 ਮਹੀਨੇ ਤੋਂ ਉੱਪਰ ਸਾਡੇ ਜਥੇਬੰਦੀ ਦੇ ਆਗੂ ਪੂਰੇ ਦੇਸ਼ ਦੇ ਵਿੱਚ ਘੁਮ ਕੇ ਆਏ ਨੇ ਤਾਮਾ ਲਾਡੂ ਤਾਂ ਕਦੇ ਨਹੀਂ ਜੁੜ ਗਏ ਉਹਨਾਂ ਨੇ ਸਾਰਿਆਂ ਨੇ ਜਾ ਕੇ ਉਥੇ ਸੰਘਾਟਣ ਬਣਾਏਗਾ ਜਦੋਂ ਉਹਦੀ ਗਿਣਤੀ ਵੱਧ ਗਈ ਫਿਰ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਗਿਆ ਪਹਿਲਾਂ ਸਾਡੀ ਜਿਹੜੀ ਜਥੇਬੰਦੀ ਹੈ ਉਹਦਾ ਸਾਨੂੰ ਨਵ ਬਦਲਣਾ ਪਿਆ ਇਹ ਕੋਈ ਜਾਦੇ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰ ਰਹੀਆਂ ਅੱਜ ਦਿਨ ਵੀ ਪੈਦਲ ਵੀ ਚੱਲੇ ਹੋਏ ਨੇ ਦਿੱਲੀ ਆ ਰਹੇ ਨੇ ਪਰ ਮੋਦੀ ਸਰਕਾਰ ਦਿੱਲੀ ਸਾਨੂੰ ਨਹੀਂ ਆਉਣ ਦਿੰਦੀ ਜਿਹੜਾ ਕਿ ਲੋਕਤੰਤਰ ਦਾ ਕਤਲ ਹੈ ਤੁਸੀਂ ਜਿੱਦਾਂ ਕਿ ਆ ਵੀ ਦੇਸ਼ ਭਰ ਦੇ ਵਿੱਚ ਘੁੰਮ ਕੇ ਆਏ ਨੇ ਆਪਣੇ ਇਲਾਕੇ ਦੇ ਦੋ ਜਥੇਬੰਦੀਆਂ ਨੇ ਉਹ ਨਾਲ ਕਿਉਂ ਨਹੀਂ ਚੁੜੀ ਤੁਹਾਡੇ ਕਿਹੜੀਆਂ ਜੀ ਦੋ ਮੇਨ ਜਥੇਬੰਦੀਆਂ ਨੇ ਆਪਣੇ ਇਲਾਕੇ ਨੌ ਲਓ ਜੀ ਉਹਨਾਂ ਦੇ ਕਿਹੜੀਆਂ ਜਥੇਬੰਦੀ ਰਾਜੇਵਾਲੋਂ ਲਖਵਾਲ ਗੁਰੂ ਕੋਨਾ ਨਾਂ ਮੈਂ ਤੁਹਾਨੂੰ ਦੱਸਿਆ ਉਹਨਾਂ ਨੇ ਇਲੈਕਸ਼ਨ ਲੜਿਆ ਸਾਡੀਆਂ ਜਥੇਬੰਦੀਆਂ ਕਹਿੰਦੀਆਂ ਨੇ ਵੀ ਜਿਹੜਾ ਇਹ ਆਪਾਂ ਨੇ ਕੋਈ ਵੀ ਅੰਦੋਲਨ ਕਰਨਾ ਹੋਵੇ ਕੋਈ ਹੱਕ ਲੈਣਾ ਹੋਵੇ ਉਹ ਰਾਜਨੀਤਿਕ ਹੋ ਕੇ ਨਹੀਂ ਲਿਆ ਜਾ ਸਕਦੇ ਜੇ ਕੋਈ ਰਾ ਹੁਣ ਦੇਖੋ ਕੋਈ ਵੀ ਚਾਹੇ ਸਾਡੇ ਐਮਐਲਏ ਇੱਥੇ ਉਹ ਆਪਣੀ ਹਕੂਮਤ ਦੇ ਹਿਸਾਬ ਨਾਲ ਚੱਲ ਸਕਦਾ ਉਹ ਤੋਂ ਬਾਹਰ ਆ ਕੇ ਉਹ ਗੱਲ ਹੀ ਕਰ ਸਕਦਾ ਜਿਹੜਾ ਵੀ ਕੋਈ ਰਾਜਨੀਤੀ ਦੀ ਕਰੂਗਾ ਉਹ ਕਿਸੇ ਲਈ ਲੜ ਨਹੀਂ ਸਕਦਾ ਸਾਡੀ ਜਥੇਬੰਦੀ ਗੈਰ ਰਾਜਨੀਤਿਕ ਜਿਨ੍ਹਾਂ ਨੇ ਇਲੈਕਸ਼ਨ ਲੜੇ ਨੇ ਉਹਨਾਂ ਦਾ ਇਹ ਕਹਿਣਾ ਸੀ ਕਿ ਕਿਸਾਨਾਂ ਦੇ ਹੱਕਾਂ ਲਈ ਲੜੇ ਸੀ ਜੀ ਠੀਕ ਹੈ ਕਹਿਣਾ ਤਾਂ ਬਹੁਤ ਕੁਝ ਹੈ ਜੀ ਕਹਿਣ ਦੀ ਗੱਲ ਹੈ ਕਿ ਕਿਸਾਨਾਂ ਲਈ ਲੜਿਆ ਪਰ ਜਿਹੜਾ ਸਿਰੇ ਤੇ ਜਾ ਕੇ ਜੋ ਕੁਝ ਹੋਇਆ ਐਂਡ ਤੇ ਜਾ ਕੇ ਉਹ ਭੁੱਲੀ ਗੱਲ ਕਿਸੇ ਨੂੰ ਨਹੀਂ ਅਸੀਂ ਵੀ ਉਹਦੇ ਵਿੱਚ ਉਹ ਲੋਕੀ ਨਾਲ ਬੋਲੋ ਕੀਤਾ ਗਿਆ ਸੀ ਉਹ ਜਦੋਂ ਰਾਜੇਵਾਲ ਸਾਹਿਬ ਨੇ ਆ ਕੇ ਕਿਹਾ ਵੀ ਸਾਹ ਜੀ ਮੰਗਾ ਸਾਡੀਆਂ ਮੰਨ ਲਈਆਂ ਮੰਗਾ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਹੋਇਆ ਇੱਕ ਸਿਰਫ ਨਾਰਾ ਲਾਇਆ ਸਰਕਾਰ ਨੇ ਇਹਨਾਂ ਨੂੰ ਪਿੱਛੇ ਜਲਦਬਾਜੀ ਹੋ ਗਈ ਮੂਰੇ ਇਲੈਕਸ਼ਨ ਆ ਗਈ ਜਲਦਬਾਜੀ ਦੇ ਪਿੱਛੇ ਭੱਜਿਆ ਹੈ ਕੰਮ ਜਿਉਂਦਾ ਤੇ ਉਹ ਉੱਥੇ ਹੀ ਖੜਾ ਉੱਥੇ ਹੀ ਅਸੀਂ ਦਵਾਰਾ ਛੇੜਾ ਮੰਗਾ ਹੋਈ ਨੇ ਉਹਦੇ ਵਿੱਚ ਇਹ ਕੋਈ ਦੋਰ ਐ ਨਹੀਂ ਕਿ ਵੀ ਮੰਗਾ ਹੋਰ ਨੇ ਮੰਗਾ ਸਾਡੀਆਂ ਵੀ ਉਹੀ ਨੇ ਉਹਨਾਂ ਦੀ ਵੀ ਉਹੀ ਨੇ ਪਰ ਉਹ ਪੰਜਾਬ ਚ ਰਹਿ ਕੇ ਕਰ ਰਹੇ ਨੇ ਅਸੀਂ ਬਾਰਡਰ ਤੇ ਜਾ ਰਹੇ ਹਾਂ